ਪੰਜਾਬ ਦੇ ਵਿੱਚ ਨਵਾਂ Vehicle ਖਰੀਦਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਹੈ। ਜੇਕਰ ਤੁਸੀਂ ਵੀ ਨਵਾਂ Vehicle four wheeler ਜਾਂ ਫਿਰ ਟੂ ਵੀਲਰ ਖਰੀਦਣ ਜਾ ਰਹੇ ਹੋ ਤਾਂ ਇਹ ਖਬਰ ਤੁਸੀਂ ਧਿਆਨ ਨਾਲ ਸੁਣ ਲਓ, ਕਿਉਂਕਿ ਹੁਣ ਤੋਂ ਤੁਹਾਨੂੰ ਵੱਧ ਟੈਕਸ ਦੇਣਾ ਪਵੇਗਾ। ਦੱਸ ਦਈਏ ਕਿ ਹੁਣ ਨਵਾਂ ਵਾਹਨ ਖਰੀਦਣ ਦੇ ਸਮੇਂ ਤੁਹਾਨੂੰ ਵੱਧ ਟੈਕਸ ਅਦਾ ਕਰਨਾ ਹੋਵੇਗਾ। ਸੂਬਾ ਟਰਾਂਸਪੋਰਟ ਵਿਭਾਗ ਨੇ ਨਵੇਂ ਵਾਹਨ ਖਰੀਦਣ ਵਾਲੇ ਲੋਕਾਂ ਤੇ ਟੈਕਸ ਲਗਾਉਣ ਦੇ ਵਿੱਚ ਵਾਧਾ ਕਰ ਦਿੱਤਾ ਹੈ ਤੇ ਤੁਰੰਤ ਪ੍ਰਭਾਵ ਦੇ ਨਾਲ ਇਸ ਨੂੰ ਲਾਗੂ ਕਰ ਦਿੱਤਾ ਹੈ। ਹੁਣ ਜੇਕਰ ਤੁਸੀਂ ਨਵਾਂ ਦੋ ਪਹੀਆ ਵਾਹਨ ਖਰੀਦਦੇ ਹੋ ਅਤੇ ਜੇਕਰ ਉਸ ਦੀ ਕੀਮਤ ਇੱਕ ਲੱਖ ਰੁਪਏ ਤੋਂ ਘੱਟ ਹੈ ਤਾਂ ਸੱਤ ਪੁਆਇੰਟ ਪੰਜ ਫੀਸਦੀ ਮੋਟਰ Vehicle ਟੈਕਸ ਅਦਾ ਕਰਨਾ ਪਵੇਗਾ। ਇਸੇ ਤਰ੍ਹਾਂ ਜੇਕਰ ਇੱਕ ਲੱਖ ਤੋਂ ਦੋ ਲੱਖ ਰੁਪਏ ਕੀਮਤ ਵਾਲਾ ਦੋ ਪਹੀਆ ਵਾਹਨ ਖਰੀਦਦੇ ਹੋ ਤਾਂ ਦਸ ਫੀਸਦੀ ਤੱਕ ਦਾ ਟੈਕਸ ਅਦਾ ਕਰਨਾ ਹੋਵੇਗਾ। ਦੋ ਲੱਖ ਤੋਂ ਵੱਧ ਕੀਮਤ ਵਾਲੇ ਦੋ ਪਹੀਆ ਵਾਹਨ ਤੇ ਗਿਆਰਾਂ ਫੀਸਦੀ ਟੈਕਸ ਲਗਾਇਆ ਗਿਆ ਹੈ। ਇਸ ਦੇ ਨਾਲ ਹੀ ਸਿਰਫ ਦੋ ਪਹੀਆ ਵਾਹਨ ਹੀ ਨਹੀਂ, ਸਗੋਂ ਚਾਰ ਪਹੀਆ ਵਾਹਨ ਚੌਵੀ ਮੋਟਰ Vehicle ਟੈਕਸ ਦੀ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਪੰਦਰਾਂ ਲੱਖ ਤੱਕ ਦੀ ਕੀਮਤ ਵਾਲੀ ਚਾਰ ਪਹੀਆ ਵਾਹਨ ਤੇ ਨੌ ਪੁਆਇੰਟ ਪੰਜ ਫੀਸਦੀ ਟੈਕਸ ਅਦਾ ਕਰਨਾ ਹੋਵੇਗਾ। ਇਸੇ ਤਰ੍ਹਾਂ ਜੇਕਰ ਕੀਮਤ ਪੰਦਰਾਂ ਲੱਖ ਤੋਂ ਪੱਚੀ ਲੱਖ ਰੁਪਏ ਤੱਕ ਹੈ ਤਾਂ ਬਾਰਾਂ ਫੀਸਦੀ ਅਤੇ ਪੱਚੀ ਲੱਖ ਤੋਂ ਵਧੇਰੇ ਕੀਮਤ ਵਾਲੇ ਵਾਹਨ ਤੋਂ ਤੇਰਾਂ ਫੀਸਦੀ ਤੱਕ ਟੈਕਸ ਵਸੂਲਿਆ ਜਾਵੇਗਾ। ਦੱਸ ਦਈਏ ਕਿ ਗ੍ਰੀਨ ਟੈਕਸ ਦੇ ਵਿੱਚ ਇਹ ਵਾਧਾ ਕੀਤਾ ਗਿਆ ਹੈ। ਪੰਦਰਾਂ ਸਾਲ ਪੁਰਾਣੇ ਨਾਨ ਟਰਾਂਸਪੋਰਟ ਵਾਹਨ ਦੀ ਰਜਿਸਟ੍ਰੇਸ਼ਨ ਦੇ ਲਈ ਪੰਜ ਸੌ ਰੁਪਏ ਅਤੇ ਡੀਜ਼ਲ ਚਾਲਕਾਂ ਨੂੰ ਹਜ਼ਾਰ ਰੁਪਏ ਗ੍ਰੀਨ ਟੈਕਸ ਦੇਣਾ ਪਵੇਗਾ। ਇਸੇ ਤਰ੍ਹਾਂ ਚਾਰ ਪਹੀਆ ਵਾਹਨ ਪੰਦਰਾਂ ਸੌ ਸੀਸੀ ਤੋਂ ਹੇਠਾਂ ਨੂੰ ਤਿੰਨ ਹਜ਼ਾਰ ਪੈਟਰੋਲ ਅਤੇ ਚਾਰ ਹਜ਼ਾਰ ਡੀਜ਼ਲ ਵਾਹਨ ਨੂੰ ਦੇਣਾ ਪਵੇਗਾ। ਇਸੇ ਤਰ੍ਹਾਂ ਪੰਦਰਾਂ ਸੌ ਸੀਸੀ ਪੈਟਰੋਲ ਦੋ ਪਹੀਆ ਵਾਹਨ ਨੂੰ ਚਾਰ ਅਤੇ ਡੀਜ਼ਲ ਵਾਹਨ ਨੂੰ ਛੇ ਹਜ਼ਾਰ ਰੁਪਏ ਦੇਣਾ ਹੋਵੇਗਾ। ਇਸ ਫੈਸਲੇ ਦੇ ਨਾਲ ਸਰਕਾਰ ਨੂੰ ਵਾਧੂ ਮਾਲੀਆ ਇਕੱਠਾ ਹੋਵੇਗਾ। ਇਸ ਫੈਸਲੇ ਨੂੰ ਲੈ ਕੇ ਲੋਕਾਂ ਨੇ ਇੱਥੇ ਨਿੰਦਾ ਜ਼ਰੂਰ ਕੀਤੀ ਆ। ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਵਾਹਨ ਮਹਿੰਗੇ ਹੋ ਚੁੱਕੇ ਨੇ ਤੇ ਹੁਣ ਹੋਰ ਮਹਿੰਗੇ ਹੋ ਜਾਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਦੋ ਪਹੀਆ ਵਾਹਨ ਅੱਜ ਤੋਂ ਦਸ ਸਾਲ ਪਹਿਲਾਂ ਪੰਜਾਹ ਹਜ਼ਾਰ ਦਾ ਸੀ, ਉਹ ਇੱਕ ਲੱਖ ਰੁਪਏ ਤੱਕ ਪਹੁੰਚ ਗਿਆ ਤੇ ਹੁਣ ਹੋਰ ਟੈਕਸ ਪਾਇਆ ਜਾ ਰਿਹਾ ਹੈ, ਜੋ ਕਿ ਸਹੀ ਨਹੀਂ ਹੈ। ਉਹਨਾਂ ਨੇ ਇਹ ਵੀ ਲਿਖਿਆ ਹੈ ਕਿ ਦੋ ਪਹੀਆ ਵਾਹਨ ਲੋਕ ਕੰਮਾਂ ਕਾਰਾਂ ਤੇ ਜਾਣ ਦੇ ਲਈ ਖਰੀਦਦੇ ਨੇ, ਜਿਸ ਤੇ ਇਸ ਤਰ੍ਹਾਂ ਟੈਕਸ ਤੇ ਟੈਕਸ ਲਗਾਉਣਾ ਬੇਹੱਦ ਗਲਤ ਹੈ।